ਸਹੇਲੀਆਂ ਦੇ ਵਿੱਚ ਬਹਿ ਕੇ ਫੁਕਰੀਆਂ ਮਾਰੇ ਪਿੰਡ ਡੰਡੂਏ ਦੇ ਅੰਬੇ ਨੂੰ ਤੂੰ ਲਾਉਂਦੀ ਰਹੀਆਂ ਲਾਰੇ। ਨੀ ਤੂੰ ਸਹੇਲੀਆਂ ਦੇ ਵਿੱਚ ਬਹਿ ਕੇ ਫੁਕਰੀਆਂ ਮਾਰੇ ਪਿੰਡ ਡੰਡੂਏ ਦੇ ਅੰਬੇ ਨੂੰ ਤੂੰ ਲਾਉਂਦੀ ਰਹੀਆਂ ਲਾਰੇ। ਤੇ ਨੀ ਫਿਰ ਵੇਖਿਆ ਕਰੇਂਗੀ।
ਵਾਲੀਆ ਤੇ ਨਾਲ ਪਹੁੰਚ ਰਹੇ ਨੇ ਚਾਚਾ ਬਿਸ਼ਨਾ ਜੀ।
ਹਾਂਜੀ ਪਹੁੰਚ ਰਹੇ ਆ। ਹੂੰ
ਨਾਲ ਤੁਹਾਨੂੰ ਦੱਸਣਾ ਚਾਹੁੰਦੇ ਵੀ ਕਬੱਡੀ ਖੇਡ ਹੋ ਰਹੀ ਹੈ।
ਹਾਏ ਮਾਂ, ਖੇਡ ਕਬੱਡੀ ਹੋਣੀ ਚਾਹੀਦੀ ਹੈ।
ਤੇ 4 ਵਜੇ ਦੌੜਾ ਹੋਣੀ ਹੈ।
ਵਾਓ, ਇਹ ਵੀ ਗੱਲ ਵਧੀਆ, ਦੌੜਾਂ ਵੀ ਕਰਾਉਣੀਆਂ ਚਾਹੀਦੀਆਂ।
ਤੇ ਦੌੜਾਂ 'ਚ ਜਿੱਤਣ ਵਾਲੇ ਨੂੰ 10000 ਰੁਪਈਆ ਨਗਦੀ ਇਨਾਮ।
ਵੈਰੀ ਗੁੱਡ, ਨਾਮ ਬਣਨਾ ਚਾਹੀਦਾ ਹੈ।
ਤੇ ਹਾਰਨ ਵਾਲੇ ਨੂੰ 5000 ਰੁਪਈਆ। ਕਿਉਂ ਰਹਿਣਾ ਅੱਜ ਕੱਲ ਭਾਈ?
ਚਾਚਾ।
ਹਾਂਜੀ ਸਰ, ਸ਼ੁਰੂ। ਕੀ ਗੱਲ, ਟੈਨਸ਼ਨ 'ਚ ਬੜਾ ਰਹਿਣਾ?
ਚਾਚਾ, ਤੈਨੂੰ ਪਤਾ ਆਪਾਂ ਜੱਟ ਨੇ ਆ।
ਕੀ ਗੱਲ, ਅੱਜ ਕੱਲ ਪਰੇਸ਼ਾਨ ਜਿਹਾ ਕਿਉਂ ਰਹਿਣਾ?
ਉਹ ਚਾਚਾ, ਤੈਨੂੰ ਪਤਾ ਮੈਨੂੰ ਪ੍ਰੋਗਰਾਮ ਨਹੀਂ ਸੀ ਆਉਂਦੇ।
ਆਹ, ਪ੍ਰੋਗਰਾਮ ਨਹੀਂ ਸੀ ਆਉਂਦੇ।
ਸਾਡੇ ਪਿੰਡ ਇੱਕ ਬਾਬਾ ਆਇਆ।
ਤੁਹਾਡੇ ਪਿੰਡ ਕੌਣ ਹੈ?
ਬਾਬਾ।
ਕਿਹੜਾ ਬਾਬਾ
ਬਾਬਾ ਤੁਰਲੁਮ।
ਇਹ ਕਿਹੜਾ ਤੁਣੂ?
ਨਾ ਨਾ ਨਾ, ਤੁਰਲੁਮ।
ਆਹ ਤੁਣੂ।
ਨਾ ਤੁਰਲੁਮ।
ਤੁਣੂ।
ਨਾ ਨਾ ਨਾ, ਤੁ- ਤੁਰਲੁਮ ਆ ਯਾਰ, ਤੁਰਲੁਮ।
ਤੁਣੂ। ਤੁਣੂ।
ਉਹ ਤੁਰਲੁਮ ਯਾਰ।
ਤੁਣੂ।
ਉਹ ਬਾਬਾ ਬੜਾ ਪਹੁੰਚਿਆ।
ਆਹੋ ਜਿਹੜਾ ਤੁਹਾਡੇ ਵੱਲ ਪਹੁੰਚ ਗਿਆ ਹੋਰ ਕਿੱਥੇ ਪਹੁੰਚੂ ਸਹੀ ਟਿਕਾਣੇ ਪਹੁੰਚਿਆ।
ਯੂ ਐਸ ਏ ਦੀ ਖੱਟੀ ਤੋਂ ਪਿੰਡ ਸੜਦਾ ਸਾਰਾ ਵੇ, ਇੰਗਲੈਂਡ ਦੀ ਖੱਟੀ ਤੋਂ ਪਿੰਡ ਸੜਦਾ ਸਾਰਾ ਵੇ। ਤਿੰਨ ਮੀਲ ਤੋਂ ਸੋਹਣਿਆ ਸਾਡਾ ਦਿਸੇ ਚੁਬਾਰਾ ਵੇ। ਸੀਗੀ ਕਰੇ ਗਰੀਬੀ ਰੱਬ ਨੇ ਕੱਟੀ ਵੇ ਮਾਇਆ, ਲੈਣੀ ਆ ਇਸ ਵਾਰ ਮਰਸਰੀ ਗੱਡੀ ਵੇ ਮਾਇਆ, ਆਪਾਂ ਲੈਣੀ ਆ ਇਸ ਵਾਰ ਮਰਸਰੀ ਗੱਡੀ ਵੇ ਮਾਇਆ।
ਬੜੀ ਕਮਾਈ ਔਖੀ ਵਿੱਚ ਪਰਦੇਸਾਂ ਦੇ ਕਰਨੀ, ਬੜੀ ਕਮਾਈ ਔਖੀ ਵਿੱਚ ਪਰਦੇਸਾਂ ਦੇ ਕਰਨੀ। ਸੁੱਕੀ ਤਿੱਕੀ ਜੇ ਬੰਦੇ ਦੀ ਗੱਲ ਪੈਂਦੀ ਏ ਜਲਨੀ। ਇੰਡੀਆ ਵਾਲੇ ਲੈਂਦੇ ਨੇ ਨਿੱਤ ਸੁਪਨੇ ਕਾਰਾਂ ਦੇ, ਵਿੱਚ ਪਰਦੇਸੀ ਰੁਲਦੇ ਸੋਹਣੀਏ ਪੁੱਤ ਸਰਦਾਰਾਂ ਦੇ, ਵਿੱਚ ਪਰਦੇਸੀ ਰੁਲਦੇ ਸੋਹਣੀਏ ਪੁੱਤ ਸਰਦਾਰਾਂ ਦੇ।
ਹੈ, ਅੱਛਾ ਹੈਗਾ। ਔਰ ਬੜਾ ਵਧੀਆ ਜੀ, ਤੁਸੀਂ ਸਾਰੇ ਜਿੰਨੇ ਵੀ ਪਹੁੰਚੇ ਹੋ, ਮੇਰੇ ਆਪਣੇ ਲੋਕ ਹੋ, ਪਿਆਰ ਦਿੰਦੇ ਹੋ। ਔਰ ਬੁੱਗੇ ਭਾਜੀ।
ਗੇਟ ਦੇ ਮੂਰੇ ਵੈਰੀ ਆ ਕੇ ਗੇਟ ਦੇ ਮੂਰੇ।
ਨਿੱਤ ਗਲੀ ਵਿੱਚ ਸਾਡੀ ਵੇ ਕਿਉਂ ਗੇੜੇ ਲਾਉਣਾ ਏ? ਮੂੰਹ ਕੱਢ ਕੇ ਬਾਟੀ ਵਰਗਾ ਤੇ ਮੈਨੂੰ ਗੀਤ ਸੁਣਾਉਣਾ ਏ। ਮੂੰਹ ਕੱਢ ਕੇ ਬਾਟੀ ਵਰਗਾ ਤੇ ਤੇ ਕਾਹਦੇ ਸਿਰ ਤੇ ਤਿੜਦਾ ਵੇ, ਕਾਹਦੇ ਸਿਰ ਤੇ ਤਿੜਦਾ ਵੇ। ਜਾਂ ਨਹੀਂ ਕਰਦੀ ਤੈਨੂੰ ਪਿਆਰ ਤੂੰ ਕਾਹਤੋਂ ਪਿੱਛੇ ਫਿਰਦਾ ਏ? ਜਾਂ ਨਹੀਂ ਕਰਦੀ ਤੈਨੂੰ ਪਿਆਰ ਤੂੰ ਕਾਹਤੋਂ ਪਿੱਛੇ ਫਿਰਦਾ ਏ? ਕਰਦੇ ਨੇ ਕਈ ਹੋਰ ਦੀਵਾਨੇ ਵੇ, ਮੈਂ ਬੇਇੱਜ਼ਤੀ ਕਰਕੇ ਮੋੜੇ ਨੇ ਆਸ਼ਿਕ ਮਸਤਾਨੇ ਵੇ, ਮੈਂ ਬੇਇੱਜ਼ਤੀ ਕਰਕੇ ਮੋੜੇ।
ਬਦਲੀਏ ਤੇ ਨਿਤ ਡਾਂਸ ਵਾਲੀਆਂ ਨੀ। ਅਸੀਂ ਨਿੱਤ ਸਟੇਜਾਂ ਬਦਲੀਏ ਤੇ ਨਿਤ ਡਾਂਸ ਵਾਲੀਆਂ ਨੀ। ਤੇਰੇ ਵਰਗੀਆਂ ਸਮਝ ਕੇ ਜੁੱਤੀ ਤੇ ਅਸੀਂ ਕਈ ਹੰਢਾਲੀਆਂ ਨੀ। ਤੇਰੇ ਵਰਗੀਆਂ ਸਮਝ ਕੇ ਜੁੱਤੀ ਤੇ ਅਸੀਂ ਕਈ ਹੰਢਾਲੀਆਂ ਨੀ। ਮੇਰੇ ਪੈਰਾਂ ਥੱਲੇ ਤੇਰੇ ਵਰਗੀਆਂ ਤਲੀਆਂ ਤਰਦੀਆਂ ਨੇ, ਹਾਏ ਨੀ ਤਲੀਆਂ ਤਰਦੀਆਂ ਨੇ। ਮੇਰੇ ਗੀਤਾਂ ਦੇ ਨਾਲ ਤੇਰੇ ਵਰਗੀਆਂ ਡਾਂਸ ਕਰਦੀਆਂ।
ਨੂੰ ਬੰਦ ਕਰਨ ਦਾ ਇੱਕ ਸੁੱਚ ਹੁੰਦਾ।
ਹਾਂ।
ਵਾਈਫ ਤੇ ਨਹੀਂ ਹੁੰਦਾ।
ਅੱਛਾ, ਹੋਰ ਕੀ ਫਰਕ ਹੁੰਦਾ?
ਦੂਜਾ ਫਰਕ ਇਹ ਹੈ, ਮੋਬਾਈਲ ਪਸੰਦ ਨਾ ਆਵੇ ਤੇ ਅਸੀਂ ਵਾਪਸ ਕਰ ਸਕਦੇ ਹਾਂ ਇਹ ਵਾਪਸ ਨਹੀਂ ਹੁੰਦੀ।
ਹਾਂ। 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 ਅੱਛਾ, ਹੋਰ ਕੀ ਫਰਕ ਹੁੰਦਾ?
ਔਰ ਫਰਕ ਇਹ ਹੈ ਮੋਬਾਈਲ ਅਸੀਂ ਤਿੰਨ ਚਾਰ ਕੰਪਨੀਆਂ ਦੇ ਇਕੱਠੇ ਰੱਖ ਸਕਦੇ ਹਾਂ ਪਰ ਇਹ ਇੱਕੋ ਨਾਲ ਗੁਜ਼ਾਰਾ ਕਰਨਾ ਪੈਂਦਾ।
ਹੂੰ ਹਾਂ। ਅੱਛਾ, ਹੋਰ ਕੀ ਫਰਕ ਹੁੰਦਾ?
ਔਰ ਫਰਕ ਇਹ ਹੈ ਮੋਬਾਈਲ ਆਪਣੇ ਕੋਲ ਨਾ ਹੋਵੇ ਅਸੀਂ ਕਿਸੇ ਕੋਲ ਉਧਾਰਾ ਮੰਗ ਸਕਦੇ ਹਾਂ ਪਰ ਇਹ ਆਪਣੀ ਨਾਲ ਗੁਜ਼ਾਰਾ ਕਰਨਾ ਪੈਂਦਾ।
ਹੂੰ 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 ਅੱਛਾ, ਹੋਰ ਵੀ ਕੋਈ ਫਰਕ ਹੁੰਦਾ?
ਫਿੱਟੇ ਮੂੰਹ ਤੇਰਾ ਉਧਰ ਪ੍ਰੋਗਰਾਮ ਲਾਈਵ ਚੱਲਣਾ ਹੈ ਤੇ ਮਸਾਂ ਮਸਾਂ ਮੇਰਾ ਵਿਆਹ ਹੋਇਆ ਮੇਰਾ ਤਲਾਕ ਕਰਾਉਣਾ ਈ।
ਮਾਂ ਤੋਂ ਵੱਧ ਕੇ ਪਿਆਰ ਕੋਈ ਕਰ ਸਕਦਾ ਨਹੀਂ ਮਾਂ ਵਰਗਾ ਪਿਆਰ ਕੋਈ ਕਰ ਸਕਦਾ ਨਹੀਂ ਸਕਦਾ ਸੀ ਕਰ ਦਵ ਬਸਲਾ ਵੀ ਕਵਾਰ ਜੀ ਮੇਰੇ ਪਿੱਛੇ ਲੜੇ ਪੈਂਦਾ ਦਿਲ ਦਾ ਨੀ ਮਾਰਾ ਮੇਰੇ ਪਿੱਛੇ ਲੜੇ ਪੈਂਦਾ ਦਿਲ ਦਾ ਨੀ ਮਾਰਾ ਮੇਰੇ ਪਿੱਛੇ ਲੜੇ ਪੈਂਦਾ ਦਿਲ ਦਾ ਨੀ ਮਾਰਾ ਇਸ ਗੱਲ ਦੀ ਕਮਾਈ ਨਾ ਪਰਾ
ਸਤਿਕਾਰ ਹੈ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਆਇਆਂ ਨੂੰ। ਸੋ ਜਿਨ੍ਹਾਂ ਦੇ ਪਿੰਡ ਵਿੱਚ ਐਨਆਰਆਈ ਵੀਰਾਂ ਨੇ ਸਤਿਕਾਰ ਹੈ ਸਾਰਿਆਂ ਦਾ। ਨਿਸ਼ਾਨ ਸਿੰਘ ਜੀ ਸਾਡੇ ਇਟਲੀ ਵਾਲੇ, ਬਾਗ ਸਿੰਘ ਇਟਲੀ ਤੋਂ, ਮੋਹਿਤ ਵੀਰ ਜੀ ਆਸਟ੍ਰੇਲੀਆ ਤੋਂ, ਸਾਡੇ ਅਹ, ਵੱਡੇ ਵੀਰ ਜੀ ਰਜਿੰਦਰ ਸਿੰਘ ਜੀ ਕੈਨੇਡਾ ਤੋਂ ਔਰ ਇਸ ਇਲਾਕੇ ਦੀ ਸ਼ਾਨ।